ਸਰੀਰ ਬਹੁਤ ਦੁਖਦਾ ਪਿਆ, ਪਹਿਲਾਂ ਦਵਾਈ ਖਾਣੀ ਅੱਜ ਲੈ ਗੋਲੀ, ਪਤਾ ਨਹੀਂ ਕੀ ਹੋ ਗਿਆ ਵਾ। ਹਾਂ, ਇਹ ਲੈ ਲੈਣੀ।
ਗੁਰਜੋਤ।
ਹਾਂਜੀ ਮੰਮੀ।
ਕੀ ਗੱਲ ਆ, ਦਵਾਈ ਖਾਣ ਡਈ ਆ?
ਮੰਮੀ, ਅੱਜ ਨਾ ਸਰੀਰ ਬੜਾ ਦਰਦ ਕਰਨ ਡਿਆ, ਲੱਗਦਾ ਮੈਨੂੰ ਬੁਖਾਰ ਜਿਹਾ ਹੋ ਗਿਆ ਵਾ। ਮੈਂ ਕਿਹਾ ਚੱਲ ਦਵਾਈ ਖਾ ਲੈਣੀ ਆ ਪਹਿਲਾਂ।
ਅੱਛਾ। ਦਵਾਈ ਤੇ ਤੂੰ ਦੱਸਿਆ ਹੀ ਨਹੀਂਗਾ। ਦਵਾਈ ਤੂੰ ਛੇਤੀ ਨਾਲ ਖਾਣ ਡਿਆ ਵੀ ਚੱਲ ਆਪਾਂ ਉੱਥੋਂ ਲੈ ਆਉਂਦੇ ਦਵਾਈ ਜਾ ਕੇ।
ਕੋਈ ਨਾ ਮੰਮੀ, ਉਹ ਖਾ ਲਈ ਹੈ ਗੋਲੀ, ਬਸ ਹੋ ਜਾਣਾ ਸਹੀ ਉਹਦੇ ਨਾਲ।
ਅੱਛਾ।
ਪਤਾ ਨਹੀਂ ਕੰਮ ਕਰਦੀ ਪਈ ਸੀ, ਕੀ ਹੋ ਗਿਆ ਵਾ। ਸਾਰਾ ਕੰਮ ਕੁਮ ਕਰ ਲਿਆ ਤੇ ਉਧਰ ਲੰਮੇ ਪਈ ਆ ਤੇ ਸਿਰ ਵੀ ਨਾਲੇ ਦਰਦ ਕਰਨ ਡਿਆ, ਹੱਥ ਪੈਰ ਮੇਰੇ ਬੜੇ ਦਰਦ ਕਰਦੇ ਪਏ ਸੀ।
ਠੀਕ ਆ, ਤੂੰ ਦੱਸਿਆ ਹੀ ਨਹੀਂ ਨਾ ਵੀ ਮੇਰਾ ਸਰੀਰ ਨਹੀਂ ਠੀਕ, ਚੱਲ ਮੈਂ ਦਵਾਈ ਦਾ।
ਕੋਈ ਨਾ ਮੰਮੀ, ਮੈਂ ਗੋਲੀ ਖਾ ਲਈ ਹੈ, ਜੇ ਨਾ ਫਰਕ ਪਊਗਾ ਫਿਰ ਲੈ ਆਵਾਂਗੇ ਜਾ ਕੇ ਡਾਕਟਰ ਕੋਲ ਦਵਾਈ।
ਠੀਕ ਆ, ਤੂੰ ਨਾ ਪੈ ਜਾ ਲੰਮੇ ਫਿਰ ਘੜੀ, ਹੈਂ, ਦਵਾਈ ਲਈ ਆ ਤੇ।
ਤੇ ਫਿਰ ਮੰਮੀ, ਰਾਤ ਦਾ ਰੋਟੀ ਪਾਣੀ ਕਿੱਦਾਂ ਹੋਊਗਾ ਫਿਰ?
ਕੋਈ ਨਹੀਂ, ਮੈਂ ਜੱਸ ਨੂੰ ਕਹਿੰਦੀ ਆ ਵੀ ਰੋਟੀ ਪਾਣੀ ਬਣਾਉਂਗੀ।
ਅੱਛਾ, ਠੀਕ ਆ।
ਆਪੇ ਨੇ ਬਣਾ ਲੈਣਾ ਵਾ।
ਕੋਈ ਗੱਲ ਨਹੀਂ ਮੰਮੀ, ਠੀਕ ਆ।
ਹਾਂ, ਤੇ ਕੀ ਬਣਾਉਣਾ ਬਣਾਉਣਾ ਤੁਸੀਂ ਜੋ ਬਣਾਉਣਾ ਬਣਾਉਣਾ ਉਹਨੂੰ ਦੱਸ ਦਈ ਹੈਂ।
ਅੱਛਾ।
ਕੀ ਕਰਨਾ ਵਾ, ਤੇ ਮੈਂ ਜਾਣਾ ਜਰਾ ਕੁ ਰਵੀ ਘਰ ਨੂੰ, ਉਹਦੀ ਮੰਮੀ ਦੀਆਂ ਨਾ ਅੱਖਾਂ ਬਣਾਈਆਂ ਨੇ ਤੇ ਮੈਂ ਉਧਰੋਂ ਪਤਾ ਲੈ ਆਵਾਂ।
ਆਹ ਚਲੋ ਕੋਈ ਨਾ, ਲੈ ਆਓ ਪਤਾ ਮੰਮੀ ਤੁਸੀਂ ਜਾ ਕੇ।
ਹਾਂ, ਠੀਕ ਹੈ, ਤੇ ਕਰ ਲੋ ਚੱਲ ਕੋਈ ਥੋੜਾ ਜਿਹਾ ਰੈਸਟ ਕਰ ਲੈ ਚੱਲ ਕੋਈ।
ਹਾਂ ਚਲੋ, ਕੋਈ ਨਾ ਮੰਮੀ, ਫਿਰ ਮੈਂ ਥੋੜਾ ਕੁ ਚਿਰ ਲੰਮੇ ਪੈ ਜਾਂਦੀ ਆ।
ਹਾਂ ਹਾਂ, ਰਲ ਮਿਲ ਕੇ ਕਰ ਲਿਓ ਕੰਮ। ਪਤਾ ਨਹੀਂ ਕਿੱਥੇ ਬੈਠੀ ਆ ਉਹ। ਜੱਸ, ਜੱਸ।
ਹਾਂਜੀ ਮੰਮੀ।
ਤੇ ਇੰਜ ਕਰੀ ਵੀ ਭਾਬੀ ਤੇਰੀ ਨੂੰ ਬੁਖਾਰ ਜਿਹਾ ਆਂਦੀ ਮੈਨੂੰ ਹੋਇਆ ਵਾ, ਠੀਕ ਨਹੀਂ ਗੀ ਮੈਂ।
ਹਾਂਜੀ। ਹਾਂਜੀ।
ਤੇ ਪੁੱਤ ਰੋਟੀ ਰੂਟੀ ਦਾ ਭਰ ਕਰੋ ਤੇ ਮੈਂ ਜਾਣਾ ਜਰਾ ਕੁ, ਤੇਰੀ ਆਂਟੀ ਦੀਆਂ ਅੱਖਾਂ ਬਣਾਈਆਂ ਨਾ, ਤੇ ਮੈਂ ਉਹਦਾ ਪਤਾ ਲੈ ਆਵਾਂ।
ਹਾਂਜੀ। ਰੋਟੀ ਬਣਾਉਣੀ ਆ?
ਹਾਂ।
ਭਾਬੀ ਨੂੰ ਕੀ ਹੋਇਆ?
ਆਂਦੀ ਸਰੀਰ ਨਹੀਂ ਠੀਕ ਮੇਰਾ, ਦਰਦ ਜਿਹੀ ਹੋਣ ਡਈ, ਗੋਲੀ ਖਾਣ ਡਈ ਸੀ। ਤੇ ਚੱਲ ਪੁੱਤ ਕਰ ਲਈ।
ਹੁਣੇ ਤਾਂ ਚੰਗੀ ਭਲੀ ਸੀ ਮੰਮੀ।
ਨਹੀਂ ਪੁੱਤ, ਨਾ ਠੀਕ ਹੋਊ ਤਾਂ ਹੀ ਦਵਾਈ ਖਾਧੀ ਆ।
ਚਲ ਕੋਈ ਨਾ, ਦੇਖ ਲੈਣੀ ਆ।
ਹੈਂ?
ਕੋਈ ਨਾ, ਕੋਈ ਨਾ, ਬਣਾ ਦਿੰਨੀ ਆ।
ਆਹ ਬਣਾ ਲਈ ਮੇਰੀ ਧੀ, ਮੈਂ ਨਾ ਆਈ ਫਿਰ ਉਧਰੋਂ ਹੋ ਕੇ, ਹੈਂ।
ਠੀਕ ਆ।
ਹਾਂ, ਮੈਂ ਜਾਵਾਂ ਜਰਾ 10 ਮਿੰਟ।
ਇਹਨੂੰ ਤਾਂ ਮੈਂ ਦੱਸਦੀ ਆ ਹੈ ਕਿੱਥੇ ਆ, ਹੁਣੇ ਚੰਗੀ ਭਲੀ ਸੀ। ਭਾਬੀ, ਭਾਬੀ, ਕੀ ਹੋਇਆ?
ਕੁਛ ਨਹੀਂ ਜੱਸ, ਲੱਗਦਾ ਮੈਨੂੰ ਬੁਖਾਰ ਜਿਹਾ ਹੋਇਆ ਵਾ, ਮੇਰਾ ਸਰੀਰ ਬਹੁਤ ਦਰਦ ਕਰਨ ਡਿਆ ਸੀ ਤੇ ਮੈਂ ਹੁਣੇ ਗੋਲੀ ਖਾਧੀ ਆ ਤੇ ਮੈਂ ਕਿਹਾ ਚੱਲ ਲੰਮੇ ਪੈ ਜਾਂਦੀ ਆ।
ਗੋਲੀ ਖਾ ਲਈ?
ਹਾਂ।
ਤੇ ਉੱਠ ਕੇ ਤਾਂ ਆਪਦਾ ਰੋਟੀ ਪਾਣੀ ਪਕਾ ਲਓ।
ਹਾਏ ਜੱਸ, ਤੂੰ ਅੱਜ ਬਣਾ ਲਾ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ।
ਮੇਰੇ ਕੋਲ ਨਹੀਂ ਪੱਕਣਾ ਹੈਗਾ, ਮੈਂ ਪਹਿਲੇ ਦੱਸਤਾ ਤੁਹਾਨੂੰ। ਮੇਰੇ ਤੇ ਉਮੀਦ ਲਾ ਕੇ ਰੱਖਣ ਦੀ ਕੋਈ ਲੋੜ ਨਹੀਂ ਹੈਗੀ। ਉੱਠ ਕੇ ਤਾਂ ਰੋਟੀ ਪਾਣੀ ਪਕਾ ਲਓ ਆਪਣਾ।
ਤੁਸੀਂ ਏਦਾਂ ਕਰੋ, ਦਾਲ ਜਾਂ ਸਬਜ਼ੀ ਕੋਈ ਬਣਾ ਲਓ, ਆਟਾ ਉਟਾ ਗੁੰਨ ਦੋ।
ਮੇਰੇ ਕੋਲ ਨਹੀਂ ਬਣਦੀ ਹੈਗੀ ਦਾਲ ਨਾ ਸਬਜ਼ੀ, ਮੈਂ ਤਾਂ ਆਪਣੇ ਨੋਟਸ ਤਿਆਰ ਕਰਨੇ ਹਾਲੇ, ਮੇਰਾ ਤਾਂ ਆਪਣਾ ਕੰਮ ਪਿਆ ਹੋਇਆ ਵਾ।
ਹੁਣ ਮੇਰਾ ਸਰੀਰ ਨਹੀਂ ਸਹੀ ਹੈਗਾ, ਤਾਂ ਹੀ ਤੈਨੂੰ ਮੈਂ ਕਿਹਾ ਨਾ ਬਣਾ ਦੇ ਅੱਜ ਰੋਟੀ।
ਤੁਹਾਡਾ ਸਰੀਰ ਤਾਂ ਦੂਜੇ ਕੁ ਦਿਨ ਲੱਗ ਜਾਂਦਾ ਦੁਖਣ ਨਜਾਇਜ਼ ਵਿੱਚ ਹੀ। ਆਹ ਹੋ ਗਿਆ ਮੈਨੂੰ, ਆਹ ਹੋ ਗਿਆ, ਮੇਰਾ ਬੀਪੀ ਵੱਧ ਗਿਆ, ਮੇਰਾ ਘਟ ਗਿਆ।
ਚੱਲ ਜਾ ਫਿਰ, ਮੇਰੇ ਨਾਲ ਬਹਿਸ ਨਾ ਕਰ, ਮੈਂ ਬਣਾ ਦੂੰਗੀ, ਬਣਾ ਦਿੰਦੀ ਹਾਂ।
ਤੇ ਨਾਲੇ ਮੈਂ ਇੱਕ ਗੱਲ ਦੱਸ ਦਵਾਂ, ਮੰਮੀ ਦੇ ਨਾ ਕੰਨ ਦੇ ਵਿੱਚ ਖੁਸਰ ਫੁਸਰ ਜੀ ਨਾ ਕਰਿਆ ਕਰ ਵੀ ਉਹ ਮੇਰੇ ਕੋਲ ਤਾਂ ਪੱਕਦਾ ਨਹੀਂ, ਮੈਂ ਤਾਂ ਬਿਮਾਰ ਹੋ ਗਈ ਆ, ਉਹਨੂੰ ਕਹਿ ਦੋ ਸਬਜ਼ੀ ਰੋਟੀ ਬਣਾ ਲੂਗੇ।
ਮੈਂ ਤਾਂ ਮੰਮੀ ਨੂੰ ਕਿਹਾ ਹੀ ਨਹੀਂ ਹੈ ਤੇਰੇ ਵੱਲੋਂ ਕਿ ਭਈ ਉਹਨੂੰ ਕਹਿ ਦੋ ਰੋਟੀ ਬਣਾ ਦੇਣ।
ਤੇ ਉਹ ਮੈਨੂੰ ਕਿਹੜੀ ਗੱਲੋਂ ਸੁਨੇਹਾ ਲਾ ਕੇ ਗਏ ਨੇ ਵੀ ਰੋਟੀ ਸਬਜ਼ੀ ਬਣਾ ਲਾ ਉੱਠ ਕੇ?
ਉਹ ਮੈਂ ਦਵਾਈ ਖਾਂਦੀ ਪਈ, ਮੰਮੀ ਉੱਥੇ ਆਏ ਆ, ਕਹਿੰਦੇ ਚੱਲ ਪੁੱਤ ਨਹੀਂ ਜੇ ਤੂੰ ਸਹੀ ਹੈਗੀ, ਮੈਂ ਜੱਸ ਨੂੰ ਕਹਿ ਦਿੰਨੀ ਆ। ਮੈਂ ਮੰਮੀ ਕੋਲ ਤਾਂ ਗਲਤੀ ਹੋ ਗਈ ਪਈ ਤੈਨੂੰ ਛੇੜ ਕੇ, ਮੈਂ ਬਣਾ ਲੈਨੀ ਆ, ਜਾ।
ਹਾਂ ਹਾਂ, ਮੈਂ ਚੱਲੀ ਆ ਤੇ ਮੈਨੂੰ ਅੱਗੇ ਤੋਂ ਨਹੀਂ ਕਹਿਣ ਦੀ ਕੋਈ ਲੋੜ ਹੈਗੀ ਵੀ ਬਣਾਉਣਾ ਤੇ ਬਣਾ ਲਾ। ਚੰਗੀ ਭਲੀ ਹੈਗੀ ਆ ਤੂੰ, ਉੱਠ ਕੇ ਤਾਂ ਬਣਾ ਲਾ, ਕੰਮ ਤੋਂ ਟਲਦੀ ਨਾ ਪਿਆ ਜਾ ਕਰ।
ਕੀ ਹੀ ਜੇ ਜੱਸ ਇੰਨਾ ਕੁ ਕਰ ਦਿੰਦੀ ਕੰਮ ਹੈ, ਅੱਜ ਹੀ ਆ ਰੋਟੀ ਪਾਣੀ ਜੇ ਕਰ ਦਿੰਦੀ ਤੇ ਉਦਾਂ ਮੈਂ ਹੀ ਡੇਲੀ ਕਰਦੀ ਆ। ਪਤਾ ਨਹੀਂ ਇਹ ਕੁੜੀ ਦੇ ਦਿਮਾਗ 'ਚ ਕੀ ਚੱਲਦਾ ਰਹਿੰਦਾ, ਇਹਨੂੰ ਤੇ ਬਸ ਦਿਖਾਵਾ ਹੀ ਲੱਗਦਾ ਵਾ ਕਿ ਭਾਬੀ ਨਾਟਕ ਕਰਨ ਡਈ ਆ। ਖਾਣੀਆਂ ਸੌਖੀਆਂ ਵਾ, ਪਕਾਉਣੀਆਂ ਔਖੀਆਂ ਲੱਗਦੀਆਂ। ਇਹ ਵੀ ਥੋੜਾ ਜਿਹਾ ਵੇਖ ਲੈਣ ਨਾ ਕਿ ਕੋਈ ਠੀਕ ਨਹੀਂ ਹੈਗਾ। ਉਧਰੋਂ ਮੰਮੀ ਆ, ਉਹ ਵੀ ਚੱਲ ਮੰਮੀ ਨੇ ਵਿਚਾਰੀ ਨੇ ਤਾਂ ਚਲੋ ਸਹੀ ਕਿਹਾ ਵਾ ਕਿ ਮੈਂ ਚੱਲ ਕਹਿ ਦਿੰਨੀ ਆ, ਪਰ ਭਈ ਉਹਦੇ ਆਣ ਕੇ ਮੇਰੇ ਨਾਲ ਲੜਨ ਹੀ ਲੱਗ ਪਈ ਆ ਕਿ ਮੈਨੂੰ ਇਦਾਂ ਕਿਉਂ ਕਿਹਾ ਵਾ। ਥੋੜਾ ਜਿਹਾ ਨਾ ਦੂਸਰੇ ਬੰਦੇ ਦਾ ਵੀ ਸੋਚਣਾ ਚਾਹੀਦਾ ਕਿ ਚਲੋ ਨਹੀਂ ਠੀਕ ਹੈ ਤੇ ਤੁਸੀਂ ਦਾਲ ਪਈ ਧਰ ਦਿਓ। ਮੈਂ ਬੁਖਾਰ ਨੂੰ ਵੀ ਅੱਜ ਹੀ ਚੜ੍ਹਨਾ ਸੀ ਸੱਚੀ। ਥੋੜਾ ਜਿਹਾ ਨਾ ਬੰਦੇ ਨੂੰ ਸੋਚਣਾ ਚਾਹੀਦਾ ਕਿ ਚਲੋ ਭਾਬੀ ਆ, ਫਿਰ ਕੀ ਹੋ ਗਿਆ ਜੇ ਉਹ ਸਾਰਾ ਦਿਨ ਲੱਗਦੀ ਹੈ ਤੇ ਮੈਂ ਵੀ ਕਰ ਲਾਂ, ਪਰ ਪਤਾ ਹੀ ਨਹੀਂ ਕੀ ਆ। ਹੁਣ ਕਰਨਾ ਤੇ ਆਪ ਹੀ ਆ, ਫਟਾਫਟ ਕਰ ਲਾਂ, ਫੇਰ ਹੀ ਜਾ ਕੇ ਨਹੀਂ ਸਹੀ ਲੱਗੂਗਾ, ਫਿਰ ਡਾਕਟਰ ਕੋਲ ਜਾ ਕੇ ਦਵਾਈ ਲੈ ਕੇ ਆਉਂਦੀ ਹਾਂ।
ਚਲੋ, ਦਾਲ ਤੇ ਬਣ ਗਈ।
ਚਲ, ਖਾਣ ਨੂੰ ਤਾਂ ਕੁਛ ਹੈਗਾ ਨਹੀਂ। ਉਹ ਮੰਮੀ ਆ ਗਏ। ਬਸ ਬਸ। ਭਾਬੀ, ਭਾਬੀ, ਉਹ ਮੈਨੂੰ ਲੱਗਦਾ ਫੋਨ ਆਇਆ ਤੁਹਾਡਾ ਅੰਦਰ।
ਹਾਂਜੀ। ਫੋਨ ਆਇਆ ਵਾ?
ਹਾਂਜੀ, ਫੋਨ ਆਇਆ, ਦੇਖ ਲਓ।
ਚਲ ਮੈਂ ਹੱਥ।
ਜਾਇਓ ਜਾਇਓ, ਰਿੰਗ ਵੱਜ ਰਹੀ ਸੀਗੀ ਤਾਂ ਪਤਾ ਨਹੀਂ ਕਿਹਦਾ ਵਾ, ਦੇਖ ਲਓ ਜਾ ਕੇ। ਆਟਾ ਗਿਆ ਗੁੰਨਿਆ ਆਪਣਾ।
ਹਾਂ ਪੁੱਤ, ਕੀ ਕਰ ਰਹੀ ਆ?
ਕੁਛ ਨਹੀਂ ਮੰਮੀ, ਆ ਦੇਖੋ ਆਟਾ ਗੁੰਨ ਕੇ ਹਟੀ ਸੀਗੀ।
ਅੱਛਾ।
ਦਾਲ ਮੈਂ ਬਣਾਤੀ ਆ।
ਠੀਕ ਹੈ।
ਭਾਂਡੇ ਮੈਂ ਕਿਹਾ ਚੱਲ ਹੁਣ ਧੋ ਦਾਂ ਚਾਰ ਕੁ।
ਤੇ ਭਾਬੀ ਆਪਣੀ ਠੀਕ ਹੈ ਕਿ ਨਹੀਂ?
ਭਾਬੀ ਠੀਕ ਆ, ਮੈਂ ਪੁੱਛਿਆ ਸੀ ਚਾਹ ਪਾਣੀ, ਮੈਂ ਕਿਹਾ ਚੱਲ ਮੈਂ ਦੇ ਆਉਣੀ ਆ ਕੁਛ ਨਾ ਕੁਛ।
ਹਾਂ।
ਤੇ ਕਹਿੰਦੇ ਨਹੀਂ ਵੀ ਮੈਂ ਠੀਕ ਆ ਮਤਲਬ।
ਅੱਛਾ।
ਤੇ ਵੀ ਮੈਂ ਨਹੀਂ ਪੀਣਾ ਹੈਗਾ।
ਹੂੰ।
ਮੇਰਾ ਤੁਹਾਡੇ ਸਾਹਮਣੇ ਸਾਰਾ ਕੰਮ ਰਹਿੰਦਾ ਹਾਲੇ ਮੰਮੀ।
ਚੱਲ ਕੋਈ ਨਹੀਂ, ਮਾੜੀ ਮੋਟੀ ਥਕਾਵਟ ਹੋ ਗਈ ਹੋਣੀ ਆ।
ਹਾਂ।
ਤੇ ਕੋਈ ਨਹੀਂ, ਦਵਾਈ ਲਈ ਸੀ ਤੇ ਉਹਨੂੰ ਆਖਣਾ ਚਾਹ ਕੱਪ ਪੀ ਲਾ, ਸਰੀਰ ਕਾਇਮ ਹੋ ਜਾਂਦਾ।
ਹਾਂਜੀ, ਬਸ ਮੈਂ ਤੁਹਾਨੂੰ ਦੱਸਤੀ, ਮੈਂ ਦਾਲ ਬਣਾਤੀ, ਆਟਾ ਉਟਾ ਗੁੰਨਤਾ, ਭਾਂਡੇ ਲੱਗੀ ਆ ਧੋਣ ਮੈਂ ਬਸ।
ਤੇ ਹਾਂ, ਠੀਕ ਹੈ, ਠੀਕ ਹੈ।
ਠੀਕ ਹੈ। ਹਾਂਜੀ।
ਆ ਚੱਲ ਰਹਿ ਗਏ।
ਜਾਏ ਆਂਟੀ ਵੱਲ?
ਹਾਂ, ਜਾ ਆਈ ਆ।
ਅੱਛਾ, ਠੀਕ ਹੈ ਹੁਣ ਉਹ?
ਠੀਕ ਹੈ ਹੁਣ, ਹਾਂ।
ਠੀਕ ਆ।
ਤੇ ਚੱਲ ਕੋਈ ਗੱਲ ਨਹੀਂ, ਫੁਲਕੇ ਰਹਿ ਗਏ ਲਾਹੁਣ ਵਾਲੇ ਹੈਂ।
ਹਾਂਜੀ ਹਾਂਜੀ।
ਮੈਂ ਦੇਖਦੀ ਆ ਉਹਨੂੰ।
ਕੋਈ ਨਾ, ਠੀਕ ਹੈ ਮੰਮੀ।
ਹਾਂ, ਕਿੱਦਾਂ ਵਾ ਹੈ ਕਿ ਨਹੀਂ? ਮੈਂ ਤਾਂ ਉਦੋਂ ਹੀ ਆਖਿਆ, ਮੈਂ ਚੱਲ ਦਵਾਈ ਦਵੂਈ ਲਿਆ ਦਿੰਦੀ ਜਾ ਕੇ, ਕਹਿੰਦੀ ਨਹੀਂ ਇਹ।
ਹਾਂਜੀ ਹਾਂਜੀ। ਤੁਸੀਂ ਪੀਣਾ ਚਾਹ ਪਾਣੀ ਤਾਂ ਦੱਸ ਦਿਓ ਮੈਨੂੰ।
ਨਹੀਂ ਨਹੀਂ, ਮੈਂ ਉਹ ਵਹੁਟੀ ਨੇ ਬਦੋ ਬਦੀ ਚਾਹ ਪਿਆਤੀ ਸਗੋਂ।
ਠੀਕ ਹੈ।
ਹਾਂ, ਤੇ ਉਹ ਟਾਈਮ ਹੀ ਕਿੰਨਾ ਲੱਗ ਗਿਆ, ਤੇ ਮੈਂ ਕਿਹਾ ਉਹ ਜੱਸ ਨੇ ਆਖਣਾ ਵੀ ਭਾਬੀ ਵੀ ਪਈ ਤੇ ਮੰਮੀ ਵੀ ਚਲ ਗਈ ਘਰੋਂ। ਤੇ ਮੈਂ
ਚਲ ਕੋਈ ਨਾ, ਹੁਣ ਜੇ ਹਨਾ ਬਿਮਾਰ ਆ ਤਾਂ ਫਿਰ ਆਪਾਂ ਹੀ ਵੇਖਣਾ ਉਹਨੂੰ।
ਹਾਂ, ਆਹੋ, ਇਹ ਤੇ ਹੈ ਹੀ।
ਸਾਰਾ ਅੱਗੇ ਤੁਹਾਡੇ ਸਾਹਮਣੇ ਉਹੀ ਕਰਦੀ ਹੈ ਹਨਾ।
ਹਾਂ, ਤਾਂ ਹੀ ਮੈਂ ਆਖਿਆ ਨਾ ਵੀ ਚੱਲ ਕੋਈ ਗੱਲ ਨਹੀਂ, ਤੂੰ ਬਣਾ ਲਾ, ਕੋਈ ਨਹੀਂ, ਥੋੜਾ ਲੇਟ ਤੱਕ ਪੜ੍ਹ ਲਈ, ਹੋਰ ਕੀ ਹੁੰਦਾ ਹਨਾ।
ਨਹੀਂ ਕੋਈ ਨਾ, ਬਸ ਮੰਮੀ ਆ ਹੋ ਗਿਆ ਮੇਰਾ ਕੰਮ ਫਿਰ ਚੱਲ।
ਹਾਂ ਹਾਂ, ਜੇ ਤੇ ਠੀਕ ਹੋਈ ਉਹਨੇ ਲਾਹ ਲੈਣੇ ਫੁਲਕੇ, ਨਾ ਹੋਈ ਤੇ ਫਿਰ ਮੈਂ ਬਣਾ ਦੂੰਗੀ, ਤੂੰ ਪੜ੍ਹ ਲੈ ਘੜੀ ਹਨਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੰਮੀ।
ਹਾਂ, ਹੋਰ ਕੀ ਹੈ।
ਠੀਕ ਹੈ।
ਹੁਣ ਇਹ ਥੋੜ੍ਹੀ ਆਖਣਾ ਵੀ ਬਿਮਾਰ ਹੈ ਤੇ ਬਿਮਾਰੀ ਉੱਠ ਕੇ ਲੱਗ, ਕੋਈ ਗੱਲ ਨਹੀਂ ਹੈਂ।
ਨਹੀਂ ਨਹੀਂ। ਨਹੀਂ ਨਹੀਂ, ਕੋਈ ਨਾ ਮੰਮੀ।
ਹਾਂ, ਚੱਲ ਠੀਕ ਹੈ ਹੈਂ।
ਠੀਕ ਹੈ ਮੰਮੀ, ਠੀਕ ਹੈ।
ਹਾਂ, ਮੈਂ ਦੇਖਦਾ ਉਹਨੂੰ।
ਠੀਕ ਹੈ। ਭਾਂਡੇ ਮਾਂਜਣੇ ਪੈ ਗਏ ਮੈਨੂੰ। ਇਹ ਵੀ ਉਹਦੇ ਕੋਲ ਮੰਜਾਉਣੇ ਸੀਗੇ, ਪਰ ਮੰਮੀ ਆ ਗਈ ਗਲਤ ਟਾਈਮ ਤੇ, ਸਾਰਾ ਕੰਮ ਖਰਾਬ ਕਰਕੇ ਰੱਖਤਾ।
ਚੱਲ ਵੇਖਾਂ ਗੁਰਜੋਤ ਠੀਕ ਹੋਈ ਕਿ ਨਹੀਂ ਗਈ। ਉੱਧਰੋਂ ਤੇ ਹੋ ਆਈ ਆ। ਗੁਰਜੋਤ, ਇਹ ਗੁਰਜੋਤ।
ਹਾਂਜੀ ਮੰਮੀ।
ਪੁੱਤ, ਠੀਕ ਹੈ ਹੁਣ?
ਲੱਗਦਾ ਹੀ ਆ ਮੰਮੀ ਥੋੜਾ ਜਿਹਾ ਫਰਕ ਹੁਣ ਤੇ ਮੈਨੂੰ।
ਤੂੰ ਚਾਹ ਚੂਹ ਪੀ ਲੈਨੀ ਹੋ ਨਾ, ਤੂੰ ਚਾਹ ਹੀ ਨਹੀਂ ਪੀਤੀ ਘੁੱਟ।
ਨਹੀਂ, ਚਾਹ ਨਹੀਂ ਮੰਮੀ, ਦਿਲ ਨਹੀਂ ਸੀ ਕਰਨ ਡਿਆ ਚਾਹ ਪੀਣ ਨੂੰ ਮੇਰਾ, ਤੇ ਮੈਂ ਤਾਂ ਨਹੀਂ ਪੀਤੀ ਹੈਗੀ।
ਹਾਂ,
ਆ ਜਾਓ, ਬਹਿ ਜਾਓ।
ਬੈਠੀ ਆ ਮੈਂ।
ਜੱਸ, ਜੱਸ।
ਹਾਂਜੀ ਮੰਮੀ।
ਪੁੱਤ, ਪਾਣੀ ਲਿਆ ਘੁੱਟ ਕੇ, ਪੀਣਾ ਵਾ।
ਲਿਆਏ ਮੰਮੀ।
ਲੈ ਆਏ ਪਤਾ ਆਂਟੀ ਦਾ ਤੁਸੀਂ?
ਹਾਂ, ਲੈ ਆਈ ਆ ਪਤਾ।
ਠੀਕ ਹੀ?
ਠੀਕ ਆ।
ਠੀਕ ਹੈ।
ਉਹੀ ਮੈਂ ਦੱਸਣ ਡਈ ਜੱਸ ਨੂੰ, ਮੈਂ ਕਿਹਾ ਗੁੱਸਾ ਕਰਦੇ ਸੀ ਵੀ ਆਏ ਨਹੀਂ ਉਦਣ ਦੇ।
ਲਓ ਪਾਣੀ।
ਅੱਛਾ, ਨਹੀਂ ਨਹੀਂ, ਜਾਣਾ ਤਾਂ ਚਾਹੀਦਾ ਹੀ ਮੰਮੀ, ਫਿਰ ਅਗਲਾ ਨਹੀਂ ਗਾ।
ਹਾਂ ਹਾਂ।
ਭਾਬੀ ਆ ਲਓ, ਤੁਸੀਂ ਵੀ ਪੀ ਲਓ ਪਾਣੀ।
ਨਹੀਂ, ਮੈਂ ਨਹੀਂ ਪੀਣਾ।
ਪੀ ਲਓ ਥੋੜਾ ਜਿਹਾ।
ਪੀਣਾ ਨਹੀਂ, ਮੇਰਾ ਦਿਲ ਨਹੀਂ ਕਰਦਾ ਪੀਣ ਨੂੰ।
ਠੀਕ ਆ। ਹੋਰ ਠੀਕ ਹੋ ਹੁਣ ਭਾਬੀ?
ਹਾਂ, ਲੱਗਦਾ ਹੁਣ ਫਰਕ।
ਅੱਛਾ।
ਮੈਂ ਵੀ ਵੇਖਿਆ, ਮੈਂ ਕਿਹਾ ਬੁਖਾਰ ਤੇ ਹੈ ਨਹੀਂ ਆ, ਠੀਕ ਹੈ ਹੁਣ। ਤੇ ਕਹਿੰਦੀ ਠੀਕ ਹੈ। ਮੈਂ ਕਿਹਾ ਤੂੰ ਚਾਹ ਚੂ ਕੱਪ ਲੈ ਲੈਨੀ ਓ।
ਨਹੀਂ, ਮੈਂ ਤਾਂ ਪੁੱਛਿਆ ਸੀਗਾ ਭਾਬੀ ਨੂੰ, ਮੈਂ ਕਿਹਾ ਵੀ ਤੁਸੀਂ ਪੀਣਾ ਚਾਹ ਪਾਣੀ ਤਾਂ ਦੱਸੋ, ਕਹਿੰਦੇ ਨਹੀਂ ਪੀਣਾ ਹੈਗਾ।
ਹੂੰ ਹੂੰ। ਚੱਲ ਕੋਈ ਨਹੀਂ, ਚੱਲ ਕੋਈ ਗੱਲ ਨਹੀਂ।
ਉਹ ਦਿਲ ਨਹੀਂ ਕਰਨ ਡਿਆ ਮੰਮੀ ਪੀਣ ਨੂੰ, ਤਾਂ ਹੀ ਨਹੀਂ ਮੈਂ ਕਿਹਾ ਹੈਗਾ।
ਹੂੰ।
ਹੋਰ ਲੰਮੇ ਪੈ ਲਿਆ ਘੜੀ, ਰੈਸਟ ਹੋ ਗਈ, ਚੱਲ ਇੰਨੇ ਨਾਲ ਹੀ ਹੈ ਨਾ, ਦਵਾਈ ਲੈ ਕੇ ਰੈਸਟ ਹੋ ਗਈ ਆ ਤੇ ਚੱਲ ਠੀਕ ਆ।
ਹੁਣ
ਲੰਮੇ ਪੈਣ ਨੂੰ ਵੀ ਕਿੱਥੇ ਮੰਮੀ ਦਿਲ ਕਰਦਾ, ਤੁਹਾਨੂੰ ਵੀ ਪਤਾ ਕੰਮ ਕਾਰ ਇੰਨਾ ਹੈਗਾ ਘਰ ਦਾ।
ਹੂੰ। ਚੱਲ ਕੋਈ ਨਹੀਂ ਪੁੱਤ, ਹੁਣ ਦੁੱਖ ਸੁੱਖ ਨੂੰ ਤੇ ਪੈਣਾ ਪੈਂਦਾ, ਫਿਰ ਕੀ ਕਰੇ ਬੰਦਾ ਹਨਾ। ਜਦੋਂ ਸਰੀਰ ਹੀ ਨਹੀਂ ਠੀਕ ਤੇ ਫਿਰ ਕੀ ਕਰਨਾ।
ਹੁਣ ਠੀਕ ਹੋ?
ਨਹੀਂ, ਲੱਗਦਾ ਫਰਕ ਹੁਣ।
ਫਰਕ ਆ ਹੁਣ? ਤੇ ਫਿਰ ਏਦਾਂ ਕਰਿਓ ਵੀ ਮੈਂ ਦਾਲ ਬਣਾਤੀ ਆ, ਆਟਾ ਗੁੰਨਤਾ, ਭਾਂਡੇ ਮੰਮੀ ਦੇ ਸਾਹਮਣੇ ਮੈਂ ਮਾਂਜ ਆਈ ਆ, ਤੇ ਉੱਠ ਕੇ ਤੜਕਾ ਲਾ ਕੇ ਤੇ ਰੋਟੀ ਪਕਾ ਲਿਓ।
ਹਾਂਜੀ, ਲੱਗਦਾ।
ਮੈਂ ਹੁਣ ਘੰਟਾ ਘੜੀ ਪੜ੍ਹਨਾ ਆਪਣਾ, ਤੇ ਮੈਨੂੰ ਨਹੀਂ ਕਹਿਣਾ ਹੈਗਾ ਵੀ ਕੰਮ ਕਰੋ। ਠੀਕ ਹੈ ਮੰਮੀ? ਮੈਂ ਸਾਰਾ ਕਰਤਾ।
ਚਲੋ ਠੀਕ ਆ ਪੁੱਤ, ਠੀਕ ਆ।
ਹਾਂਜੀ। ਤੇ ਆਪਣਾ ਹੁਣ ਕੰਮ ਕਰ ਲਿਓ ਤੁਸੀਂ।
ਹਾਂ।
ਠੀਕ ਹੈ ਭਾਬੀ?
ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਫੁਲਕੇ ਹੀ ਲਾਉਣੇ, ਮੈਂ ਲਾ ਲੈਂਦੀ ਹਾਂ ਫੁਲਕੇ।
ਹਾਂ, ਫੁਲਕੇ ਆ ਤਾਂ ਤੜਕਾ ਲੱਗਣ ਵਾਲਾ ਦਾਲ ਨੂੰ, ਤੇ ਉਹ ਤੁਸੀਂ ਲਾ ਲਿਓ ਹੁਣ ਆਪਣੇ ਆਪ ਹੀ।
ਚੱਲ ਪੁੱਤ ਕੋਈ ਨਹੀਂ, ਵੇਖਦੇ ਜੇ ਠੀਕ ਹੈ ਤੇ ਲਾ ਲੈਂਦੀ, ਨਹੀਂ ਤੇ ਫਿਰ ਮੈਂ ਥੋੜ੍ਹੀ ਜਿਹਾ ਕਰ ਦਿੰਦੀ ਨਾਲ, ਰਲ ਮਿਲ ਕੇ ਕਰ ਲੈਂਦੀ ਹਾਂ ਹਨਾ।
ਆਹੋ ਚੱਲ ਦੇਖ ਲਿਓ। ਮੈਂ ਹੁਣ ਮੰਮੀ ਤੁਹਾਨੂੰ ਵੀ ਪਤਾ ਮੇਰੀ ਪੜ੍ਹਾਈ ਦਾ ਨੁਕਸਾਨ ਹੁੰਦਾ ਵਾ, ਤੇ ਮੈਂ ਜਵਾਬ ਨਹੀਂ ਦਿੱਤਾ।
ਚੱਲ ਕੋਈ ਨਹੀਂ, ਕੋਈ ਨਹੀਂ। ਹੂੰ।
ਚੱਲ ਮੈਂ ਕਿਹਾ ਦਾਲ ਦੂਲ ਹੀ ਬਣਾਉਣੀ ਆ, ਮੈਂ ਬਣਾ ਦੇਣੀ, ਆਟਾ ਗੁੰਨਤਾ ਵਾ, ਭਾਂਡੇ ਮਾਂਜ ਕੇ ਆ ਗਈ ਆ ਬਸ।
ਠੀਕ, ਚੱਲ ਕੋਈ ਗੱਲ ਨਹੀਂ।
ਹੋਰ ਕਾਹਦਾ ਕੰਮ ਹੁੰਦਾ ਹਨਾ ਰਸੋਈ ਦੇ ਵਿੱਚ।
ਹਾਂ, ਕੋਈ ਨਹੀਂ, ਕੋਈ ਨਹੀਂ, ਮੈਂ ਨਾਲ ਲਾ ਕੇ ਕਰਾ ਦਿੰਦੀ ਹਾਂ।
ਰਹਿਣ ਦੋ, ਤੁਸੀਂ ਕੀ ਕਰਨਾ, ਲੱਗਦਾ ਮੈਂ ਫੁਲਕੇ ਲਾਉਣੇ, ਮੈਂ ਲਾ ਦੂੰਗੀ, ਰਹਿਣ ਦੋ, ਪੜੋ ਜਾਓ ਤੁਸੀਂ।
ਹਾਂਜੀ ਠੀਕ ਹੈ ਭਾਬੀ, ਠੀਕ ਹੈ।
ਚੱਲ ਦੇਖ ਲੈ, ਜੇ ਸਰੀਰ ਮੰਨਦਾ ਤੇ ਠੀਕ ਹੈ, ਨਹੀਂ ਤੇ ਕੋਈ ਨਹੀਂ ਮੈਂ ਲਾ ਦਿੰਦੀ। ਕੋਈ ਨਹੀਂ, ਅਜੇ ਕਿਹੜੇ ਹੁਣੇ ਖਾਣੀ ਰੋਟੀ, ਜਦੋਂ ਖਾਣਗੇ ਲਾ ਦਾਂਗੇ, ਕੋਈ ਗੱਲ ਨਹੀਂ ਹੈ ਨਾ।
ਠੀਕ ਹੈ ਮੰਮੀ, ਠੀਕ ਹੈ।
ਨਾ ਜੇ ਤੇਰੇ ਡੈਡੀ ਘਰ ਆਏ ਆ ਨਾ ਮੈਨੂੰ।
ਹਾਏ, ਕਿੰਨੀ ਚਲਾਕ ਹੈ ਕੁੜੀ, ਹੈਂ ਦੱਸ। ਦਾਲ ਵੀ ਮੈਂ ਧਰ ਕੇ ਗਈ ਆ, ਆਟਾ ਵੀ ਮੈਂ ਗੁੰਨਿਆ ਹੈ। ਮੰਮੀ ਦੇ ਸਾਹਮਣੇ ਇਹ ਕਿਉਂ ਦੋਗਲੇ ਚਿਹਰੇ ਇਹ ਕੁੜੀ ਰੱਖਦੀ ਆ, ਹੈਂ। ਉੱਥੇ ਜਾ ਕੇ ਕਹਿੰਦੀ ਆ ਮੈਂ ਦਾਲ ਧਰ ਆਈ ਆ, ਮੈਂ ਆਹ ਕਰ ਲਈ। ਮੇਰੇ ਸਾਹਮਣੇ ਹੋਰ ਆ, ਮੰਮੀ ਸਾਹਮਣੇ ਹੋਰ ਆ। ਕਿਉਂ ਇਦਾਂ ਦੇ ਇਹ ਕੰਮ ਕਰਦੀ ਆ? ਪਤਾ ਨਹੀਂ ਇਹਨੂੰ ਕੀ ਮਿਲਦਾ ਇਹੋ ਜਿਹੇ ਕੰਮ ਕਰਕੇ।
ਜਿਹਦੇ ਕੋਲ ਨਹੀਂ ਹੁੰਦਾ ਨਾ ਕਰੇ।
ਜੇ ਨਹੀਂ ਇਹਦੇ ਕੋਲ ਹੁੰਦਾ ਤੇ ਨਾ ਕਰੇ, ਇੰਨਾ ਝੂਠ ਕਿਉਂ ਬੋਲਦੀ ਆ? ਕਿ ਜਾਣ ਕੇ ਮੰਮੀ ਸਾਹਮਣੇ ਚੰਗੀ ਬਣਦੀ ਆ ਤੇ ਮੇਰੇ ਸਾਹਮਣੇ ਕੁਝ ਹੋਰ ਹੋ ਜਾਂਦੀ ਆ।
ਪਤਾ ਨਹੀਂ ਕੀ ਹੈ ਕੀ ਨਹੀਂ।
ਪਤਾ ਨਹੀਂ ਇਹ ਕੁੜੀ ਨੂੰ ਕੀ ਮਿਲਦਾ ਵਾ ਇਦਾਂ ਕਰਕੇ। ਸੱਚੀ ਮੈਂ ਤੇ ਕਦੀ ਇਹਦੇ ਨਾਲ ਇਦਾਂ ਕੀਤਾ ਨਹੀਂ ਹੈਗਾ, ਨਾ ਇੰਨਾ ਫਰਕ ਕੀਤਾ ਹੀ ਆ। ਤੇ ਜੇ ਨਹੀਂ ਮੇਰਾ ਅੱਜ ਸਰੀਰ ਠੀਕ ਆ ਤੇ ਕਿੱਦਾਂ ਕਰਦੀ ਆ ਸੱਚੀ, ਕੀ ਬਣੂਗਾ ਇਹ ਕੁੜੀ ਦਾ ਅੱਗੇ ਜਾ ਕੇ।
ਮੈਨੂੰ ਤਾਂ ਲੱਗਦਾ ਚੱਕਰ ਜੇ ਆਉਣ ਡੇ ਆ, ਮੇਰੇ ਕੋ ਨਹੀਂ ਹੁੰਦਾ ਹੈਗਾ। ਮੈਂ ਨਾ ਇਹਨਾਂ ਨੂੰ ਹੀ ਫੋਨ ਕਰਦੀ ਆ, ਭਈ ਤੁਸੀਂ ਨਾ ਬਾਜ਼ਾਰੋਂ ਹੀ ਅੱਜ ਕੁਝ ਲੈ ਆਓ ਖਾਣ ਵਾਸਤੇ, ਮੇਰੇ ਕੋ ਨਹੀਂ ਬਣਦਾ ਪਿਆ। ਆਹ ਪਿਆ ਫੋਨ, ਮੈਂ ਕਰਦੀ ਪਹਿਲਾਂ ਇਹਨਾਂ ਨੂੰ। ਚਲ ਕਹਿ ਦਿੱਤਾ ਇਹਨਾਂ ਨੂੰ, ਲੈ ਆਉਣਗੇ। ਮੈਂ ਤਾਂ ਹੁਣ ਜਾ ਕੇ ਨਾ ਅਰਮਾਨ ਕਰਦੀ ਆ, ਇੱਥੇ ਰੱਖ ਦਿੰਨੀ ਆ। ਹਾਏ।
ਏ ਮੰਮੀ, ਕਿੱਥੇ ਗਏ ਜੇ ਕਿਤੇ?
ਹਾਂਜੀ। ਇੱਥੇ ਹੀ।
ਅੱਛਾ ਦੀਦੀ, ਹਾਂ ਦੀਦੀ, ਆਹ ਰੋਟੀ ਲਿਆਇਆ ਸੀਗਾ ਹੈਂ।
ਠੀਕ ਹੈ ਵੀਰੇ।
ਤੇ ਪਾ ਲਓ ਤੇ ਖਾ ਲਓ।
ਠੀਕ ਹੈ।
ਤੇ ਬਣਾ ਨਹੀਂ ਸਕਦੇ ਸੀ ਆਪਾਂ? ਰੋਟੀ ਬਾਹਰੋਂ ਮੰਗਾਈ ਆ।
ਤੇ ਪੁੱਤ, ਰੋਟੀ ਕਾਹਲੀ ਲੈ ਆ?
ਹੈਂ?
ਰੋਟੀ ਕਿਉਂ ਲੈ ਆ?
ਰੋਟੀ ਮੈਨੂੰ ਫੋਨ ਆਇਆ ਸੀ ਵੀ ਕਹਿੰਦੀ ਮੈਂ ਬਿਮਾਰ ਆ ਤੇ ਰੋਟੀ ਬਾਹਰੋਂ ਲੈ ਆਇਓ।
ਕਿਹਨੇ ਫੋਨ ਕੀਤਾ?
ਮਨਜੀਤ ਨੇ ਫੋਨ ਕੀਤਾ।
ਨਹੀਂ, ਮੇਰੀ ਗੱਲ ਸੁਣੋ ਮੰਮੀ, ਤੁਹਾਡੇ ਸਾਹਮਣੇ ਮੈਂ ਕੀ ਕੀਤਾ, ਤੁਸੀਂ ਦੱਸੋ ਵੀਰੇ ਨੂੰ।
ਪੁੱਤ, ਦਾਲ ਬਣੀ ਸੀ, ਆਟਾ ਗੁੰਨਿਆ ਸੀ, ਸਾਰਾ ਕੰਮ ਤੇ ਹੋਇਆ ਸੀ।
ਪਤਾ ਨਹੀਂ ਹੁਣ ਮੈਂ ਤਾਂ ਪੁੱਛਿਆ ਨਹੀਂ, ਕਹਿੰਦੀ ਮੈਂ ਬਿਮਾਰ ਆ ਤੇ ਬਾਹਰੋਂ ਰੋਟੀ ਲੈ ਆਓ। ਮੈਂ ਸਾਰੇ ਟੱਬਰ ਦੀ ਆ ਦੇਖੋ ਰੋਟੀ ਲੈ ਆਇਆ, ਮੈਂ ਤਾਂ ਪੁੱਛਿਆ ਹੀ ਨਹੀਂ ਕੀ ਆ ਕਿ ਨਹੀਂ।
ਦਾਲ ਤੁਹਾਡੇ ਸਾਹਮਣੇ ਮੈਂ ਬਣਾਤੀ, ਆਟਾ ਗੁੰਨਤਾ ਮੰਮੀ, ਭਾਂਡੇ ਮਾਂਜ ਤੇ ਮੈਂ ਕਿਹਾ ਜੇ ਨਹੀਂ ਹੋਊਗਾ ਕੋਈ ਨਾ, ਮੈਂ ਬਣਾ ਦੂੰਗੀ।
ਤੇ ਮੈਂ ਤੁਹਾਨੂੰ ਆਖਿਆ ਪੁੱਤ ਚੱਲ ਤੂੰ ਪੜ੍ਹ ਲੈ, ਮੈਂ ਬਣਾ ਲੂੰਗੀ ਤੇਰੇ ਨਾਲ ਰਲ ਮਿਲ ਕੇ।
ਚਲੋ ਛੱਡੋ, ਕੋਈ ਨਹੀਂ, ਆ ਲਓ ਫੜੋ।
ਚੱਲ ਕੋਈ ਨਹੀਂ, ਆ ਗਈ ਆ ਤੇ ਹੁਣ ਕੋਈ ਗੱਲ ਨੀ। ਕਮਲੀ ਆ ਇਸ ਗੱਲੋਂ ਦੀ।
ਮੇਰੇ ਨਾ ਭਰਾ ਨੇ ਕਿਹਾ ਵਾ ਵੀ ਚੱਲ ਤੂੰ ਰੋਟੀ ਪਾ ਕੇ ਫੜਾ ਦੇ ਸਾਰਿਆਂ ਨੂੰ, ਉਹਦੇ ਕਰਕੇ ਫੜਾਉਣ ਲੱਗੀ, ਨਹੀਂ ਤਾਂ ਰੋਟੀ ਤਾਂ ਮੈਂ ਬਿਲਕੁਲ ਵੀ ਨਹੀਂ ਫੜਾਉਣੀ ਸੀਗੀ। ਭਾਬੀ ਜੀ, ਭਾਬੀ ਜੀ।
ਹਾਂ ਜੱਸ।
ਰੋਟੀ ਲੈ ਲਓ ਜੀ।
ਲਿਆਓ।
ਨਹੀਂ, ਜੇ ਮੰਨ ਲਓ ਤੁਹਾਡਾ ਜੀ ਕਰਦਾ ਸੀ ਵੀ ਅਸੀਂ ਅੱਜ ਬਾਜ਼ਾਰ ਦੀ ਰੋਟੀ ਖਾਣੀ ਆ, ਤੇ ਇੰਨੇ ਡਰਾਮੇ ਕਰਨ ਦੀ ਕੀ ਲੋੜ ਸੀਗੀ ਵੀ ਮੈਂ ਬਿਮਾਰ ਆ?
ਜੱਸ, ਮੈਂ ਕਾਹਦੇ ਡਰਾਮੇ ਕਰਦੀ ਪਈ ਆ? ਜੇ ਮੈਂ ਨਹੀਂ ਸਹੀ ਤੇ ਤਾਂ ਹੀ ਮੈਂ ਕਿਹਾ ਨਾ ਤੇਰੇ ਵੀਰੇ ਨੂੰ ਕਿ ਰੋਟੀ ਲੈ ਆ।
ਉਹ ਵੀਰੇ ਨੂੰ ਕੀ ਕਿਹਾ ਤੁਸੀਂ ਰੋਟੀ ਲਿਆ? ਡਰਾਮੇ ਹੀ ਕਰਦੇ ਹੋ ਤੁਸੀਂ। ਜੇ ਜੀ ਕਰਦਾ ਸੀ ਵੀਰੇ ਨਾਲ ਚਲੇ ਜਾਂਦੇ, ਬਾਹਰ ਖਾ ਆਉਂਦੇ ਜਾ ਕੇ।
ਅੱਗੇ ਮੈਂ ਇਦਾਂ ਕਰਦੀ ਹੁੰਨੀ ਆ?
ਤੇ ਕਰਦੇ ਹੀ ਆ, ਜਦੋਂ ਦਾਲ ਸਬਜ਼ੀ ਸਾਰਾ ਕੁਝ ਬਣਿਆ ਹੋਇਆ ਸੀ, ਦੋ ਫੁਲਕੇ ਚੱਲ ਅਸੀਂ ਲਾ ਦੇਣੀ, ਉਹਦੇ ਸਾਹਮਣੇ ਤੁਸੀਂ ਆਪਣੇ ਨੰਬਰ ਬਣਾ ਲਏ ਕਿ ਮੈਂ ਤਾਂ ਵੀ।
ਉਹ ਬੱਸ ਕਰ, ਦਾਲ ਸਬਜੀ ਮੈਂ ਬਣਾਈ, ਆਟਾ ਮੈਂ ਗੁੰਨਿਆ ਤੇ ਤੂੰ ਮੰਮੀ ਦੇ ਸਾਹਮਣੇ ਕਹਿੰਦੀ ਆ ਮੈਂ ਸਾਰਾ ਕੁਝ ਕੀਤਾ ਵਾ। ਤੈਨੂੰ ਵੀ ਪਤਾ ਕਿ ਮੰਮੀ ਕੋਲ ਫੁਲਕੇ ਨਹੀਂ ਸੀ ਬਣਨੇ, ਤੇ ਜੇ ਤੈਨੂੰ ਕਹਿ ਦਿੰਦੀ ਤੂੰ ਕਹਿਣਾ ਮੇਰੇ ਕੋਲ ਬਣਨੇ ਨਹੀਂ, ਇਸੇ ਕਰਕੇ ਮੈਂ ਬਾਹਰੋਂ ਰੋਟੀ ਮੰਗਾ ਲਈ ਆ।
ਆ ਡਰਾਮੇ ਤੂੰ ਬਹੁਤ ਕਰਦੀ ਆ, ਘੱਟ ਕਰਿਆ ਕਰ ਡਰਾਮੇ, ਸਮਝ ਆਈ ਨਾ?
ਤੂੰ ਨਾ ਮੇਰੀ ਸੁਣ ਲੈ ਗੱਲ, ਤੂੰ ਬਹੁਤ ਜ਼ਿਆਦਾ ਹੀ ਬੋਲਦੀ ਆ।
ਹਾਂ,
ਤੂੰ ਅਗਲੇ ਦੇ ਦੁੱਖ ਨੂੰ ਦੁੱਖ ਸਮਝਿਆ ਕਰ, ਐਦਾਂ ਨਾ ਬੋਲਿਆ ਕਰ, ਅਗਲੇ ਘਰ ਵੀ ਜਾਣਾ ਵਾ।
ਕੋਈ ਨਾ, ਅਗਲਿਆਂ ਨੂੰ ਅਗਲੇ ਆਪੇ ਆਪਣੇ ਵੀ ਮੈਂ ਦੇਖ ਲੂੰਗੀ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਅੱਜ ਜਿੱਦਾਂ ਸਾਨੂੰ ਦੇਖਣ ਦੀ ਆ, ਤੂੰ ਅਗਲਿਆਂ ਨੂੰ ਵੀ ਇਦਾਂ ਹੀ ਵੇਖੇਂਗੀ ਨਾ।
ਹਾਂ, ਆ ਰੱਖ ਤੇ ਨਾਨ ਖਾਓ।
ਕੋਈ ਨੀ, ਮੈਂ ਖਾ ਲੈਨੀ ਆ।
ਕਿ ਪਾਣੀ ਵੀ ਦੇ ਦੋ। ਹੋਰ
ਪਾਣੀ ਦਾ ਗਲਾਸ ਵੀ ਹੁੰਦੇ ਜੇ ਕਿ ਮੈਂ ਉੱਠ ਕੇ ਲੈ ਲਾਂ ਆਪੇ?
ਹਾਂ, ਉੱਠ ਕੇ ਲੈ ਲਓ। ਪਾਣੀ ਪੀਣਾ ਤਾਂ ਉੱਠ ਕੇ ਲੈ ਲਓ, ਵੀ ਹੁਣ ਪਾਣੀ ਦੀ ਵੀ ਆਸ ਰੱਖਦੇ ਹੋ ਵੀ ਪਾਣੀ ਦੇ ਜਾ ਮੈਨੂੰ।
ਹਾਏ, ਕੀ ਬਣੂਗਾ ਕੁੜੀ ਦਾ, ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ ਹੈਗੀ। ਇਹ ਤਾਂ ਭਈ ਕਿਸੇ ਦੇ ਦੁੱਖ ਨੂੰ ਦੁੱਖ ਨਹੀਂ ਮੰਨਦੀ ਹੈਗੀ। ਅਗਲਾ ਨਹੀਂ ਠੀਕ ਤੇ ਤਾਂ ਹੀ ਤੇ ਇਦਾਂ ਕਰਦਾ ਪਿਆ ਵਾ।
ਜੱਸ, ਕੀ ਕਰਦੀ ਆ?
ਕੁਛ ਨਹੀਂ ਮੰਮੀ, ਆਇਓ।
ਆਈ, ਮੈਂ ਵੇਖਾਂ ਕੀ ਕਰਦੀ ਪਈ ਆ।
ਕੁਛ ਨਹੀਂ, ਮੈਂ ਵੀ ਬਸ ਖੜੀ ਖੜੀ ਮੈਂ ਕਿਹਾ ਚੱਲ।
ਹਾਂ, ਉਹ ਬੈਠੀ ਹਾਂ ਮੈਂ, ਬੈਠੀ ਬੈਠੀ ਮੈਂ ਕਿਹਾ ਵੇਖ ਕੇ ਆਵਾਂ। ਉਹ ਤੇ ਸੁੱਤੀ ਸੀ ਭਾਬੀ ਤੇਰੀ।
ਠੀਕ ਆ।
ਤੇ ਮੈਂ ਕਿਹਾ ਵੇਖਾਂ ਜੱਸ ਕੀ ਕਰਦੀ ਹੈ।
ਉਹ ਤੁਸੀਂ ਨਾ ਉਹਨੂੰ ਜ਼ਿਆਦਾ ਹੀ ਸਿਰ ਤੇ ਚੜਾਈ ਜਾਂਦੇ ਹੋ ਮੰਮੀ।
ਅੱਛਾ।
ਐਡੀ ਸਿਰ ਤੇ ਚੜਾਉਣ ਵਾਲੀ ਵੀ ਕੋਈ ਗੱਲ ਹੈ ਨਹੀਂ, ਥੋੜ੍ਹਾ ਜਿਹਾ ਉਹਨੂੰ ਖਿੱਚ ਕੇ ਰੱਖੋ।
ਕੀ ਆਖਾਂ ਮੈਂ ਉਹਨੂੰ? ਮੈਂ ਤੇ ਆਪ ਸੋਚਾਂ 'ਚ ਹੀ ਪਈ ਆ ਵੀ ਮੈਂ ਉਹਨੂੰ ਕੀ ਆਖਾਂ ਉਹਨੂੰ। ਮੈਂ ਤੇ ਕਦੀ ਤੇਰੇ 'ਚ ਤੇ ਉਹਦੇ 'ਚ ਫਰਕ ਹੀ ਨਹੀਂ ਰੱਖਿਆ, ਪਰ ਉਹਨੇ ਅੱਜ ਜਿਹੜੀ ਕਮਾਲ ਕਰਤੀ ਆ।
ਹੋਰ ਤਾਂ ਹੀ ਮੈਂ ਕਹਿੰਦੀ ਉਹਨੂੰ ਖਿੱਚ ਕੇ ਰੱਖੋ ਥੋੜਾ ਜਿਹਾ।
ਹਨਾ।
ਬੱਸੋਂ ਕੰਮ ਬਾਹਰ ਹੋ ਜਾਊਗਾ ਮੇਰਾ। ਦੇਖੋ ਹੁਣ ਕਰ ਦੋਗੇ ਤੁਸੀਂ ਵਿਆਹ, ਸਾਲ ਨੂੰ ਹੋ ਜੂ ਦੋ, ਪੜ੍ਹਾਈ ਜਦੋਂ ਖਤਮ ਹੋ ਗਈ ਕਰ ਦੋਗੇ ਵਿਆਹ।
ਹਾਂ।
ਔਖੇ ਤੁਸੀਂ ਹੀ ਹੋਣਾ ਮੰਮੀ।
ਨਹੀਂ ਨਹੀਂ, ਮੈਂ ਪਹਿਲਾਂ ਖਿੱਚ ਲੈਣਾ ਵਾ, ਔਖੇ ਹੋਣ ਵਾਲੀ ਕਿਹੜੀ ਗੱਲ ਆ?
ਹੋਰ ਤੰਗ ਹੋਵੋਗੇ ਫਿਰ ਕੋਈ ਫਾਇਦਾ ਨਹੀਂ ਹੈਗਾ।
ਹਨਾ। ਜੇ ਹੁਣ ਪਿਆਰ ਨਾਲ ਨਹੀਂ ਮੰਨੂਗੀ ਤੇ ਫਿਰ ਜਿਹੜਾ ਹਿਸਾਬ ਇਹ ਮੰਗਦੀ ਉਹੀ ਮਿਲ ਜੂਗਾ।
ਇੰਨਾ ਪਿਆਰ ਦੇ ਰੱਖਣ ਦੇ ਬਾਵਜੂਦ ਵੀ ਹਨਾ ਕਿਹੋ ਜਿਹੀਆਂ ਹਰਕਤਾਂ ਕਰਦੇ ਆ ਤਾਂ ਫਿਰ ਚੰਗੇ ਥੋੜੀ ਨਾ ਹੈਗਾ ਕੰਮ।
ਹੈਨਾ। ਮੈਂ ਨਾ ਇਹੀ ਸੋਚਣ ਡਈ, ਮੈਂ ਕਿਹਾ ਮੰਨੂ ਕੀ ਸੋਚੂਗਾ ਵੀ ਜੇ ਚੱਲ ਦੀਦੀ ਡਈ ਸੀ ਪੜ੍ਹਦੀ ਸੀ ਤੇ ਮੰਮੀ ਵੀ ਰੋਟੀਆਂ ਚਾਰ ਫੁਲਕੇ ਨਹੀਂ ਲਾ ਸਕੀ, ਮੇਰੀ ਜਨਾਨੀ ਨੂੰ ਬੁਖਾਰ ਚੜੇ ਜਾਂਦੇ, ਰੋਟੀ ਬਣਾ।
ਤੁਹਾਡੇ ਸਾਹਮਣੇ ਸਾਰਾ ਹੀ ਕੰਮ ਮੈਂ ਕਰਤਾ
ਹੈਂ। ਮੈਨੂੰ ਤੇ ਇਹੀ ਟੈਨਸ਼ਨ ਹੋਈ ਆ।
ਤੇ ਫੋਨ ਕਰਤਾ ਫਟਾਫਟ ਵੀ ਰੋਟੀ ਬਾਜ਼ਾਰੋਂ ਲੈ ਆਈਓ।
ਹੈਂ।
ਮੈਂ ਉਹੀ ਤਾਂ ਚੰਗੀ ਗੱਲ ਨਹੀਂ ਹੈ ਹਨਾ।
ਮੈਂ ਉਹਨੂੰ ਵੀ ਨਹੀਂ ਅਜੇ ਕਿਹਾ ਵੀ ਇਹਨੂੰ ਮੈਂ ਪੁੱਛਾਂ ਵੀ ਤੂੰ ਫੋਨ ਕਾਹਤੋਂ ਕੀਤਾ, ਵੀ ਜਦੋਂ ਮੈਂ ਤੈਨੂੰ ਕਹਿੰਦੀ ਵੀ ਮੈਂ ਫੁਲਕੇ ਲਾ ਲੈਣੀ ਜੇ ਤੇਰੇ ਤੋਂ ਨਹੀਂ ਲੱਥਦੇ ਤੇ।
ਹੂੰ।
ਪਤਾ ਨਹੀਂ,
ਚੱਲ ਛੱਡੋ, ਤੁਸੀਂ ਮੇਰੀ ਗੱਲ ਤੇ ਧਿਆਨ ਰੱਖਿਓ, ਅਮਲ ਕਰਿਓ ਗੱਲ ਤੇ ਵੀ ਖਿੱਚ ਕੇ ਰੱਖਣਾ, ਠੀਕ ਹੈ?
ਪਤਾ ਵੀ ਇਹ ਤਾਂ ਕੰਮ ਵਿਗਾੜਨ ਵਾਲਾ ਹਿਸਾਬ ਹੋ ਗਿਆ।
ਚਲੋ ਚਲੋ।
ਹੈਂ।
ਹਾਂ ਠੀਕ ਹੈ, ਖਿੱਚ ਕੇ ਰੱਖਿਓ ਮੰਮੀ।
ਕੋਈ ਨਹੀਂ, ਮੈਂ ਹੁਣ ਫਿਰ ਵਰਤ ਲੈਂਦੇ ਦੂਜਾ ਤਰੀਕਾ ਹੀ। ਹਾਂਜੀ, ਕਿੱਧਰ ਟਹਿਲਦੇ ਫਿਰਦੇ ਮੈਡਮ ਜੀ?
ਮੰਮੀ, ਪਾਣੀ ਪੀਣ ਚੱਲੀ ਸੀ।
ਪਾਣੀ ਪੀਣ ਚੱਲੀ ਸੀ?
ਹਾਂਜੀ।
ਨਾ ਕੁੜੀ ਕੰਮ ਲੱਗੀ ਇੱਕ ਪੜ੍ਹਾਈ ਛੱਡ ਕੇ। ਤੂੰ ਚੱਲ ਮੰਨਿਆ ਤੂੰ ਠੀਕ ਨਹੀਂ, ਦਵਾਈ ਖਾਧੀ ਠੀਕ ਹੋ ਗਈ ਆ, ਕੋਈ ਕੰਮ ਕੁੰਮ ਨੂੰ ਹੱਥ ਪਾ ਲਾ। ਮੈਂ ਤੇ ਆਂਦੀ ਨਹੀਂ ਵੀ ਮੈਂ ਚੱਲ ਕੋਈ ਗੱਲ ਨਹੀਂ ਪੁੱਤ, ਠੀਕ ਨਹੀਂ ਤੂੰ ਤੇ ਕੋਈ ਗੱਲ ਨਹੀਂ, ਤੂੰ ਹੁਣ ਬਿਲਕੁਲ ਸਾਰਾ ਕੁਝ ਛੱਡਤਾ ਏ।
ਮੰਮੀ, ਮੈਂ ਕੰਮ ਸਾਰਾ ਕਰ ਲਿਆ ਵਾ ਤੇ ਹੁਣ ਮੈਂ ਫ੍ਰੀ ਤੇ ਮੈਂ ਪਿਆਸ ਲੱਗੀ।
ਕੰਮ ਤੇ ਤੇ ਕੁੜੀ ਲੱਗੀ ਏ, ਤੂੰ ਕੀ ਸਾਰਾ ਕੰਮ ਕਰ ਲਿਆ?
ਮੰਮੀ, ਮੈਂ ਸਾਰਾ ਕੀਤਾ ਕੰਮ, ਮੈਂ ਤੁਹਾਨੂੰ ਉਡਾਉਂਦੀ ਨਹੀਂ ਹੈਗੀ ਕੰਮ ਵਾਸਤੇ।
ਉਹ ਤੇ ਮੈਂ ਹੁਣ ਵੀ ਵੇਖਿਆ ਕੰਮ ਲੱਗੀ ਉੱਥੇ ਰਸੋਈ ਵੱਲ।
ਹੱਦ ਹੋ ਗਈ, ਕੰਮ ਸਾਰਾ ਮੈਂ ਕੀਤਾ ਵਾ ਤੇ ਤੁਸੀਂ ਆਖੀ ਜਾਂਦੇ ਕੁੜੀ ਨੇ ਕੰਮ ਕੀਤਾ।
ਏਦਾਂ ਨਹੀਂ ਚੱਲਣਾ ਪੁੱਤ, ਜਿੱਦਾਂ ਤੂੰ ਡਈ ਕਰਨ। ਟੱਪ ਕੱਪੜਿਆਂ ਦਾ ਨੇ ਡੁਬੋਇਆ ਵਾ, ਮੰਮੀ ਮੈਂ ਆਹ ਕਰਕੇ ਕੱਪੜੇ ਧੋ ਲਾਂ, ਭਾਬੀ ਕਹਿੰਦੀ ਆਰਾਮ ਨਾਲ ਉੱਥੇ ਫੋਨ ਤੇ ਲੱਗੀ। ਏਦਾਂ ਪੁੱਤ ਥੋੜੀ ਚੱਲਦਾ ਕੰਮ।
ਚਲੋ ਕੋਈ ਨਾ ਮੰਮੀ, ਮੈਂ ਪਾਣੀ ਪੀ ਲਾਂ, ਫਿਰ ਮੈਂ ਵੇਖਦੀ ਹਾਂ।
ਪਾਣੀ ਪੀ ਲਾ। ਕੱਲ ਵੀ ਤੂੰ ਆਰਾਮ ਨਾਲ ਉੱਧਰ ਆਰਡਰ ਮਾਰਤੇ ਸੀ। ਏਦਾਂ ਗੱਡੀ ਨਹੀਂ ਚੱਲਣੀ ਜਿੱਦਾਂ ਤੂੰ ਡਈ। ਮੈਂ ਤਾਂ ਤੈਨੂੰ ਬੜਾ ਚੰਗਾ ਸਮਝਦੀ ਸੀ ਤੇ ਤੂੰ ਉਹੀ ਗੱਲ ਕਰੀ ਜਾਂਦੀ ਹੈ।
ਆਟਾ ਮੈਂ ਗੁੰਨਿਆ ਵਾ ਹੈਂ ਤੇ ਮੰਮੀ ਨੂੰ ਕਹਿੰਦੀ ਆ ਕਿ ਮੈਂ ਸਾਰਾ ਕੰਮ ਕੀਤਾ ਵਾ। ਕਿਹੜਾ ਇਹਨੇ ਕੰਮ ਕੀਤਾ? ਮੈਨੂੰ ਤਾਂ ਕੁਛ ਦਿਖਦਾ ਨਹੀਂ ਪਿਆ ਰਸੋਈ 'ਚ। ਪਹਿਲਾਂ ਤੇ ਇਹਦੇ ਨਾਲ ਜਾ ਕੇ ਗੱਲ ਕਰਦੀ ਆ। ਇਹ ਇੰਨੀਆਂ ਇਹ ਚੁਗਲੀਆਂ ਲਾਉਂਦੀ ਆ ਮੰਮੀ ਨੂੰ, ਪਤਾ ਨਹੀਂ ਇਹ ਕੁੜੀ ਨੂੰ ਕੀ ਚਾਹੀਦਾ ਵਾ। ਜੱਸ, ਜੱਸ, ਕੀ ਕਿਹਾ ਮੰਮੀ ਨੂੰ?
ਮੈਂ ਕੀ ਕਹਿਣਾ?
ਮੰਮੀ ਨੂੰ ਕੀ ਕਿਹਾ ਕਿ ਮੈਂ ਕੰਮ ਕੀਤਾ ਵਾ ਤੇ ਭਾਬੀ ਵਿਹਲੀ ਬੈਠੀ ਆ। ਤੇਰਾ ਕੰਮ ਹੀ ਇਹੀ ਚੁਗਲੀਆਂ ਲਾਉਣ ਦਾ।
ਪਹਿਲਾਂ ਤਾਂ ਮੈਨੂੰ ਇਹ ਦੱਸ, ਤੈਨੂੰ ਸਮੱਸਿਆ ਕੀ ਆ ਮੇਰੇ ਤੋਂ?
ਮੈਨੂੰ ਤੇਰੇ ਤੇ ਨਾ ਕੋਈ ਸਮੱਸਿਆ ਨਹੀਂ ਹੈਗੀ। ਤੂੰ ਕਿਉਂ ਏਦਾਂ ਝੂਠ ਬੋਲਦੀ ਆ?
ਫੇਰ
ਕਿਉਂ ਇੰਨੀਆਂ ਚਲਾਕੀਆਂ ਵਰਤਦੀ ਆ?
ਕਿਹੜਾ ਝੂਠ ਬੋਲਤਾ, ਦੱਸ ਕੀ ਬੋਲਿਆ ਮੈਂ ਝੂਠ?
ਝੂਠ ਬੋਲ ਕਿਉਂ? ਸਾਰਾ ਕੰਮ ਮੈਂ ਕੀਤਾ ਭਈ, ਆਟਾ ਮੈਂ ਗੁੰਨਿਆ, ਸਬਜ਼ੀ ਮੈਂ ਬਣਾਈ ਆ, ਤੇ ਮੰਮੀ ਨੂੰ ਤੂੰ ਕਹਿ ਦਿੱਤਾ ਕਿ ਮੈਂ ਕੰਮ ਕੀਤਾ ਵਾ, ਭਾਬੀ ਮੈਨੂੰ ਪੜਨ ਨਹੀਂ ਦਿੰਦੀ ਹੈਗੀ।
ਤੇ ਪੜਨ ਦਿੰਨੀ ਕਿੱਥੇ ਆ ਤੂੰ?
ਤੇ ਸਾਰਾ ਦਿਨ ਤੇ ਤੂੰ ਵਿਹਲੀ ਰਹਿਨੀ, ਕਦੀ ਫੋਨ ਤੇ ਹੁੰਨੀ, ਕਦੀ ਤੂੰ ਕਿਤਾਬਾਂ ਵਿੱਚ ਵੜੀ ਹੁੰਨੀ ਆ।
ਮੇਰੇ ਨਾਲ ਨਾ ਮਾੜੀ ਜੀ ਹੌਲੀ ਆਵਾਜ਼ 'ਚ ਗੱਲ ਕਰ, ਜ਼ਿਆਦਾ ਉੱਚੀ ਉੱਡਣ ਦੀ ਲੋੜ ਨਹੀਂ ਹੈਗੀ, ਸਮਝ ਆਈ ਨਾ?
ਮੈਂ ਸੁਣ ਲਾ ਮੇਰੀ ਗੱਲ, ਜੇ ਮੈਂ ਤੇਰੀ ਇਹੀ ਗੱਲ ਤੇਰੇ ਵੀਰੇ ਨੂੰ ਤੇ ਮੰਮੀ ਨੂੰ ਮੈਂ ਦੱਸਤੀ ਨਾ, ਫਿਰ ਨਾ ਕੀ।
ਮੈਂ ਨਹੀਂ ਸੁਣਨੀ ਤੇਰੀ ਗੱਲ। ਤੂੰ ਜਾ, ਤੁਰਦੀ ਬਣ, ਦੱਸ ਜਾ ਕੇ।
ਤੂੰ ਬੋਲਦੀ ਕਿੱਦਾਂ ਪਈ ਆ ਤੂੰ ਮੈਨੂੰ ਹੈ?
ਚੱਲ ਚੱਲ ਚੱਲ, ਤੂੰ ਚੱਲ ਜਾ, ਤੁਰਦੀ ਬਣ।
ਜੱਸ, ਇਹ ਕੀ ਹੋਣ ਡਿਆ?
ਕੀ ਹੋਇਆ ਮੰਮੀ?
ਕਾਹਤੋਂ ਧੱਕੇ ਮਾਰਨ ਡਈ ਉਹਨੂੰ?
ਧੱਕੇ ਕਿੱਥੇ ਮਾਰਦੀ ਆ ਮੈਂ?
ਆ ਮੈਂ ਆਪਣੇ ਅੱਖੀਂ ਵੇਖ ਲਿਆ ਵਾ।
ਉਹ ਮੈਨੂੰ ਨਜਾਇਜ਼ ਹੀ ਬੋਲੀ ਜਾ ਰਹੇ, ਦੱਸ ਮੈਂ ਕੁਛ ਕੀਤਾ ਹੀ ਨਹੀਂ।
ਮੈਂ ਸਾਰਾ ਕੁਝ ਪੁੱਤ ਸੁਣ ਲਿਆ, ਸਾਰਾ ਕੁਛ ਹੀ ਦੇਖ ਲਿਆ ਵਾ। ਗਲਤ ਗੱਲਾਂ ਨਹੀਂ ਮੈਨੂੰ ਵਧੀਆ ਲੱਗਦੀਆਂ, ਤੂੰ ਗਲਤ ਆ। ਤੂੰ ਕਿਉਂ ਏਦਾਂ ਬੋਲੀ ਭਾਬੀ ਆਪਣੀ ਨੂੰ? ਹੈਂ? ਮੈਂ ਆਖਿਆ ਉਹ ਕੰਮ ਹੀ ਨਹੀਂ ਕਰਦੀ, ਉਹ ਕੰਮ ਕਰ ਰਹੀ, ਤੂੰ ਆਨੀ ਮੈਂ ਤੇ ਤੇਰੇ ਕੋਲ ਏਦਾਂ ਹੀ ਕਰਾਉਣਾ ਕੰਮ, ਜਾਂ ਜੋ ਕਰਨਾ ਕਰ ਲਈ। ਪੁੱਤ, ਇਹ ਗੱਲ ਵਧੀਆ ਤੇਰੀ? ਮੈਂ ਉਹਨੂੰ ਝਿੜਕ ਕੇ ਹਟੀ ਹੁਣ।
ਮੰਮੀ ਹੁਣ ਤੁਸੀਂ ਦੇਖ ਲਿਆ ਨਾ ਕਿਹਦੇ ਵਿੱਚ ਗਲਤੀ ਆ, ਮੇਰੇ ਵਿੱਚ ਗਲਤੀ ਜਾਂ ਇਹਦੇ ਵਿੱਚ?
ਜੈਸੇ ਕਿਉਂ ਏਦਾਂ ਕੀਤਾ ਪੁੱਤ?
ਮੈਂ ਇਦਾਂ ਕੁਛ ਵੀ ਨਹੀਂ ਕੀਤਾ ਮੰਮੀ।
ਕੰਮ ਉਹਦੇ ਕੋਲ ਕਰਾਉਂਦੀ ਆ, ਤੂੰ ਆਨੀ ਮੈਂ ਕੰਮ ਕੀਤਾ ਆ।
ਤੇ ਕੰਮ ਮੈਂ ਹੀ ਕਰਦੀ ਆ, ਉਹ ਕਰਦੀ ਕਿੱਥੇ ਆ ਦੱਸੋ?
ਮੈਂ ਦੇਖ ਲਿਆ ਪੁੱਤ, ਮੈਂ ਅੱਗੇ ਵੀ ਤੈਨੂੰ ਕੰਮ ਕਰਦੇ ਦੇਖ ਲਿਆ ਸੀ, ਉਹ ਕੰਮ ਲੱਗੀ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਇਹਨਾਂ ਦੀ ਆਪਸ ਵਿੱਚ ਵਧੀਆ, ਠੀਕ ਹੈ, ਤੇ ਮੈਂ ਤਾਂ ਨਹੀਂ ਆਖਿਆ।
ਹੁਣ ਖੁਸ਼ ਹੋ? ਪਾ ਕੇ ਲੜਾਈ ਖੁਸ਼ ਹੋ ਹੁਣ?
ਮੈਂ ਕਾਹਦੀ ਖੁਸ਼ ਹੋਣਾ ਵਾ?
ਮੈਂ ਕਿਹਾ ਮੈਂ ਫੇਰ ਇੱਕ ਵਾਰੀ ਵੇਖੂੰਗੀ ਤੇ ਫੇਰ ਇਹਨੂੰ ਕਹੂੰਗੀ। ਹੁਣ ਮੈਂ ਸਾਰਾ ਕੁਝ ਸੁਣ ਲਿਆ, ਦੇਖ ਵੀ ਲਿਆ ਕੀ ਹੋਣ ਡਿਆ।
ਮੰਮੀ ਜੇ ਵੇਖੋ, ਮੈਂ ਇਹਦੇ ਭਲੇ ਵਾਸਤੇ ਕਹਿਣੀ, ਇਹਨੇ ਅਗਲੇ ਘਰ ਜਾਣਾ ਵਾ, ਜੇ ਇਹ ਇੱਥੇ ਮੇਰੇ ਨਾਲ ਇਦਾਂ ਕਰੂਗੀ ਤੇ ਅੱਗੇ ਇਹਦੀ ਕਿੱਦਾਂ ਨਿਭੂਗੀ, ਦੱਸੋ ਹਾਂ ਪਹਿਲਾਂ ਮੈਨੂੰ।
ਜੱਸ, ਕਿਉਂ ਇਹ ਗਲਤੀ ਕੀਤੀ ਤੂੰ? ਮੈਨੂੰ ਇੰਨੀ ਗੱਲ ਦੱਸ ਦੇ ਪੁੱਤ, ਕਿਉਂ ਕੀਤੀ ਹੈ? ਤੇਰੀ ਭਾਬੀ ਹੈ ਵੱਡੀ।
ਮੰਮੀ ਹੈਗੇ ਤਾਂ ਵੱਡੇ ਆ, ਗਲਤੀ ਹੋ ਗਈ ਮੇਰੇ ਕੋਲੋਂ, ਹੁਣ ਨਹੀਂ ਕਰਦੀ ਅੱਗੇ ਤੋਂ।
ਚੱਲ ਮੰਮੀ ਛੱਡੋ ਪਰਾਂ, ਤੁਸੀਂ ਬਹੁਤਾ ਵੀ ਨਾ ਝਿੜਕੋ, ਬਸ ਕਰੋ।
ਹੁਣ ਤਾਂ ਨਹੀਂ ਏਦਾਂ ਕਰੇਂਗੀ? ਨਹੀਂ ਪੁੱਤ, ਏਦਾਂ ਨਹੀਂ ਕਰਨਾ ਹੈ ਨਾ, ਰਲ ਮਿਲ ਕੇ ਰਹਿਣਾ ਨਨਾਣ ਭਰਜਾਈ ਨੇ।
ਨਹੀਂ, ਹੁਣ ਨਹੀਂ ਇਦਾਂ ਕਰਦੀ। ਠੀਕ ਹੈ ਮੰਮੀ।
ਹਾਂ ਚਲੋ, ਇੱਕ ਦੂਜੇ ਨੂੰ ਕਰੋ।
ਮੈਂ ਤੈਨੂੰ ਕਦੀ ਇਦਾਂ ਕਿਹਾ ਕਰਦੀ ਵੀ ਨਹੀਂ ਹੈਗੀ, ਪਤਾ ਨਹੀਂ ਕਿਉਂ ਕਰਦੀ ਆ।
ਹਾਂ, ਏਦਾਂ ਨਹੀਂ ਕਰਨਾ, ਹੋਰ ਏਦਾਂ ਨਹੀਂ ਕਰਨਾ ਪੁੱਤ, ਰਲ ਮਿਲ ਕੇ ਰਹਿਣਾ ਵਾ, ਠੀਕ ਹੈ?
ਠੀਕ ਹੈ।
ਹਾਂ।
ਚਲ ਆ ਜਾ, ਹੁਣ ਕੰਮ ਕਰੀਏ, ਆ ਜਾ।
ਆਹੋ,
ਪੜ੍ਹਨਾ ਮੇਰਾ ਕੰਮ ਪਿਆ, ਨੋਟਸ ਪਏ ਹੋਏ ਨੇ, ਕਰੋ ਕੰਮ ਤੁਸੀਂ ਜਾ ਕੇ।
ਚੱਲ ਪੜ੍ਹ ਲੈਣ ਦੇ, ਆ ਜਾ ਤੂੰ ਆਪ ਪੜ੍ਹ ਲੈਣ ਦੇ।
ਚੱਲ ਠੀਕ ਆ, ਮੈਂ ਕਰ ਲੈਨੀ ਆ।